ਹਾਂਜੀ, ਸਤਿ ਸ਼੍ਰੀ ਆਕਾਲ ਜੀ। JagraonMANDI ਪਹੁੰਚ ਚੁੱਕੇ ਹਾਂ ਤੇ ਕੱਲ੍ਹ ਦਰਮਿਆਨਾ ਜਿਹਾ ਮੀਂਹ ਪਿਆ ਰਾਤ ਨੂੰ ਤੇ ਠੀਕ ਠਾਕ ਜਿਹਾ ਥੋੜ੍ਹਾ ਜਿਹਾ ਮੀਂਹ ਪਿਆ, ਤੇ ਉਸ ਤੋਂ ਬਾਅਦ ਅੱਜ ਮੰਡੀ ਦੇ ਵਿੱਚ ਹਰੀ ਮਿਰਚ ਆ ਗਈ ਤੇ ਹਰੀ ਮਿਰਚ ਦੇ ਢੇਰ ਲੱਗੇ ਪਏ ਆ। ਤੇ ਇਸ ਤੋਂ ਇਲਾਵਾ ਖੀਰਾ, ਅੱਜ ਖੀਰਾ ਵੀ ਬਹੁਤ ਜ਼ਿਆਦਾ ਆਇਆ ਹੋਇਆ ਵਾ ਮੰਡੀ ਦੇ ਵਿੱਚ।
अरे क्या रेट कर दे, यहाँ तो बिक्री नहीं है। हाँ।
ਲਓ ਜੀ, ਸੈਂਚਰੀ ਆ ਗਈ ਆ ਟਰਾਲੀ ਭਰ ਕੇ, ਤੇ ਦੇਖਦੇ ਆ ਸੈਂਚਰੀ ਦੇ ਕੀ ਰੇਟ ਰਹਿੰਦੇ ਆ। ਫੁੱਲ ਟਰਾਲੀ ਭਰੀ ਹੋਈ ਆ ਸੈਂਚਰੀ ਦੀ, ਤੇ ਦੇਖਦੇ ਆ ਅੱਜ ਇਹਦਾ ਕੀ ਰੇਟ ਰਹਿੰਦਾ ਆ। ਤੇ ਇੱਧਰ ਟਮਾਟਰ, ਟਮਾਟਰਾਂ ਦੇ ਭਰੇ ਪਏ ਆ। ਦੇਖਦੇ ਆ ਟਮਾਟਰ ਵਧੀਆ ਤਾਜ਼ਾ ਸੋਹਣਾ ਟਮਾਟਰ ਆ। ਦੇਖਦੇ ਆ ਟਮਾਟਰ ਦੇ ਅੱਜ ਕੀ ਰੇਟ ਰਹਿੰਦੇ ਆ ਮੰਡੀ ਦੇ ਵਿੱਚ।
ਪੰਜ ਲੱਖ ਖੀਰੇ ਹੋ ਗਏ, ਛੇ ਰੁਪਏ ਕਿਲੋ ਤੋਲ ਯਾਰ। ਆ ਪੰਦਰਾਂ ਕਿਲੋ ਮਿਰਚ ਲੈ ਕੇ ਉਹ ਵਿਕੀ ਹੋਈ ਆ। ਉਹ ਖਾਲੇ ਕਿੰਨਾ ਖਾਲੀ ਪਿਆ ਇੱਧਰ।
ਕੱਦੂ ਬਈ ਲੀਲਾਂ ਤੋਂ ਬਾਈ ਕੱਦੂ ਲੈ ਕੇ ਆਇਆ ਤੇ ਕੱਦੂ ਕਹਿੰਦਾ ਹਜੇ ਵਿਕ ਨਹੀਂ ਰਹੇ। ਦੇਖਦੇ ਆ ਕੀ ਭਾਅ ਵਿਕਦੇ ਆ।
ਪੰਜ ਰੁਪਏ ਕਿਲੋ।
ਕਿੰਨਾ?
ਪੰਜ ਰੁਪਏ ਕਿਲੋ।
ਅੱਛਾ, ਪੰਜ ਰੁਪਏ ਕਿਲੋ ਭਾਲਦੇ ਆ। ਪੰਜ ਰੁਪਏ ਕਿਲੋ ਕਹਿੰਦੇ ਰੇਟ ਕਹਿ ਰਿਹਾ ਤੇ ਬਾਈ ਹਜੇ ਵੇਚ ਨਹੀਂ ਰਿਹਾ, ਤੇ ਆਪਣੇ ਗੁਆਂਢੀ ਪਿੰਡ ਲੀਲਾਂ ਤੋਂ ਆਇਆ ਵਾ। ਲਓ ਜੀ, ਮਟਰ ਆ ਗਏ ਆ, ਵਧੀਆ ਮਟਰ। ਹਾਂਜੀ ਸਰਦਾਰ ਸਾਹਿਬ, ਕੀ ਹਾਲ ਆ ਜੀ?
ਠੀਕ ਹੈ ਜੀ, ਠੀਕ ਹੈ ਜੀ।
ਤੇ ਅੱਜ ਕੀ ਰੇਟ ਰਹੇ ਆ ਜੀ ਅੱਜ ਸਬਜ਼ੀ ਦੇ? ਅੱਜ ਮਟਰ ਦਾ ਕੀ ਰੇਟ ਆ ਜੀ?
ਮਟਰ ਜੀ ਪੰਜਾਹ ਪਚਵੰਜਾ ਰੁਪਏ ਜੀ।
ਠੀਕ ਆ ਜੀ। ਤੇ ਭਿੰਡੀ ਦਾ ਕੀ ਰੇਟ ਆ ਰਿਹਾ ਅੱਜ?
ਚੌਵੀ ਪੱਚੀ ਰੁਪਏ ਜੀ।
ਤੇ ਕੱਦੂ?
ਇਹ ਪੰਦਰਾਂ ਸੋਲਾਂ ਰੁਪਏ ਜੀ।
ਅੱਛਾ ਜੀ। ਸੈਂਚਰੀ ਦਾ ਕੀ ਰੇਟ ਆ ਜੀ ਆਪਣੇ?
ਇਹ ਪੰਦਰਾਂ ਸੋਲਾਂ ਰੁਪਏ ਜੀ, ਗੋਭੀ ਵੀਹ ਤੋਂ ਬਾਈ ਰੁਪਏ ਜੀ।
ਠੀਕ ਆ ਜੀ।
ਗੋਭੀ ਵੀਹ ਤੋਂ ਬਾਈ। ਆਹ ਆਈਟਮਾਂ ਹੀ ਹੈ ਜੀ ਆਪਣੇ ਕੋਲ।
ਅੱਛਾ, ਤੇ ਆਹ ਗੰਢੇ ਨਹੀਂ ਆਪਣੇ ਕੋਲ?
ਨਹੀਂ ਨਹੀਂ, ਇਹ ਕਿਸੇ ਹੋਰ ਦੇ ਆ ਜੀ, ਆਪਣੇ ਨਹੀਂ।
ਠੀਕ ਆ, ਠੀਕ ਆ।
ਨਾਲ ਦੇ ਆ।
ਲਓ ਜੀ ਪਿਆਜ਼, ਮੋਟਾ ਮੋਟਾ ਪਿਆਜ਼ ਆ ਤੇ ਚੌਦਾਂ ਪੰਦਰਾਂ ਰੁਪਏ ਰੇਟ ਦੱਸ ਰਹੇ ਆ ਬਾਈ ਜੀ। ਵਧੀਆ ਮੋਟਾ ਪਿਆਜ਼ ਆ ਤੇ ਚੌਦਾਂ ਪੰਦਰਾਂ ਰੁਪਏ ਰੇਟ ਆ ਇਹਦਾ ਅੱਜ ਦਾ। JagraonMANDI ਦਾ ਰੇਟ ਅੱਜ ਦਾ ਚੌਦਾਂ ਪੰਦਰਾਂ ਰੁਪਏ, ਚੌਦਾਂ ਪੰਦਰਾਂ ਰੁਪਏ ਰੇਟ ਆ ਜੀ ਇਸ ਪਿਆਜ਼ ਦਾ। ਚੌਦਾਂ ਪੰਦਰਾਂ ਰੁਪਏ ਰੇਟ ਚੱਲ ਰਿਹਾ ਅੱਜ JagraonMANDI ਦੇ ਵਿੱਚ। ਬਾਰਾਂ ਮਈ ਅੱਜ ਦੋ ਹਜ਼ਾਰ ਪੱਚੀ ਤੇ ਚੌਦਾਂ ਪੰਦਰਾਂ ਰੁਪਏ ਰੇਟ ਚੱਲ ਰਿਹਾ ਪਿਆਜ਼ ਦਾ। ਬਾਈ ਰੁਪਏ ਗੋਭੀ ਆ ਜੀ ਇਹ, ਵਧੀਆ ਫੁੱਲ ਗੋਭੀ ਬਾਈ ਰੁਪਏ, ਬਾਈ ਰੁਪਏ ਰੇਟ ਅੱਜ ਦਾ ਇਹਦਾ JagraonMANDI ਦਾ ਗੋਭੀ ਦਾ ਰੇਟ ਬਾਈ ਰੁਪਏ।
ਅੱਜ ਦਾ ਮੰਡੀ ਦਾ ਭਾਅ ਜਗਰਾਉਂ ਦਾ ਜੀ। ਖੀਰਾ ਲੈਣਾ ਜੀ ਸੱਤ ਰੁਪਏ, ਅੱਠ ਰੁਪਏ ਹੈ। ਟਿੰਡਾ ਪੱਚੀ ਤੋਂ ਤੀਹ ਹੈ ਜੀ। ਲਸਣ ਪੰਜਾਹ ਤੋਂ ਸੱਤਰ ਹੈ ਜੀ। ਤੋਰੀ ਪੱਚੀ ਤੋਂ ਤੀਹ, ਲੰਮੀ ਬੈਂਗਣੀ ਬਾਰਾਂ ਤੋਂ ਤੇਰਾਂ, ਗੋਲ ਚੂਚੂ ਬਾਰਾਂ ਤੋਂ ਪੰਦਰਾਂ ਜੀ। ਤਰਬੂਜ ਸੱਤ ਰੁਪਏ, ਅੱਠ ਰੁਪਏ, ਖਰਬੂਜਾ ਪੰਦਰਾਂ ਰੁਪਏ ਜੀ। ਲੌਕੀ ਸੱਤ ਰੁਪਏ ਜੀ। ਸ਼ਾਰਦਾ ਪੱਚੀ ਰੁਪਏ ਕਿਲੋ ਹੈ ਜੀ। ਤਰਾ ਬਾਰਾਂ ਰੁਪਏ ਕਿਲੋ ਹੈ ਜੀ। ਹਰੀ ਮਿਰਚ ਵੀਹ ਤੋਂ ਪੱਚੀ ਰੁਪਏ ਕਿਲੋ ਹੈ ਜੀ। ਟਮਾਟਰ ਦਸ ਤੋਂ ਬਾਰਾਂ ਜੀ। ਭਿੰਡੀ ਪੱਚੀ ਤੋਂ ਤੀਹ ਰੁਪਏ ਕਿਲੋ ਹੈ ਜੀ। ਅੱਜ ਦਾ ਭਾਅ ਜੀ JagraonMANDI ਦਾ।
ਕਰੇਲਾ ਕੀ ਰੇਟ? ਕਰੇਲਾ
ਕਰੇਲਾ ਵਿਕਿਆ ਜੀ ਪੰਦਰਾਂ ਤੋਂ ਸੋਲਾਂ ਰੁਪਏ ਕਿਲੋ ਜੀ।
ਸੈਂਚਰੀ
ਸੈਂਚਰੀ ਸੱਤ ਤੋਂ ਅੱਠ ਹੈ ਜੀ।
ਠੀਕ ਆ ਜੀ।
ਹੋਰ
ਕੌਂਕਿਆਂ ਤੋਂ ਲੈ ਕੇ ਆਇਆ ਧਨੀਆ ਤੇ ਕਹਿੰਦੇ ਵੀਹ ਕੁ ਰੁਪਏ ਰੇਟ ਚੱਲ ਰਿਹਾ, ਵੀਹ ਬਾਈ ਰੁਪਏ ਰੇਟ ਚੱਲ ਰਿਹਾ ਵਾ ਧਨੀਏ ਦਾ। ਤੇ ਆ ਵਧੀਆ ਧਨੀਆ ਤੇ ਵੀਹ ਬਾਈ ਰੁਪਏ ਰੇਟ ਆ ਇਹਦਾ। ਕੌਂਕਿਆਂ ਤੋਂ ਲੈ ਕੇ ਆਇਆ ਬਾਈ ਜੀ। ਤੇ ਆਹ ਬਾਈ ਜੀ ਸਦਰਪੁਰੇ ਤੋਂ ਲੈ ਕੇ ਆਏ ਆ ਖੀਰਾ ਮੇਰੇ ਪਿੰਡ ਤੋਂ, ਤੇ ਦੇਖਦੇ ਆ ਇਹਨਾਂ ਤੋਂ ਪੁੱਛਦੇ ਆ ਕੀ ਰਹਿੰਦਾ ਵਾ ਰੇਟ। ਤੇ ਕੀ ਰੇਟ ਆ ਬਾਈ ਖੀਰੇ ਦਾ?
ਖੀਰੇ ਦਸ ਰੁਪਏ ਕਿਲੋ।
ਹਾਂਜੀ, ਪੰਜ ਕੁ ਰੁਪਈਏ ਕਹਿੰਦੇ ਚੱਲ ਰਿਹਾ ਵਾ ਖੀਰਾ। ਠੀਕ ਆ। ਤੇ ਆ ਬਾਈ ਜੀ ਸ਼ਿਮਲਾ ਮਿਰਚ ਲੈ ਕੇ ਆਏ ਆ ਕੰਨੀਆਂ ਪਰਚੀਆਂ ਤੋਂ, ਵਧੀਆ ਸ਼ਿਮਲਾ ਮਿਰਚ ਆ ਤੇ ਰੇਟ ਕਹਿੰਦੇ ਕੀ ਬਾਈ ਤੀਹ ਕੁ ਰੁਪਏ, ਤੀਹ ਰੁਪਏ ਰੇਟ ਕਹਿੰਦੇ ਚੱਲ ਰਿਹਾ ਵਾ ਸ਼ਿਮਲਾ ਮਿਰਚ ਦਾ JagraonMANDI ਦੇ ਵਿੱਚ ਅੱਜ ਬਾਰਾਂ ਬਾਰਾਂ ਮਈ ਦੋ ਹਜ਼ਾਰ ਪੱਚੀ ਦਾ ਦਿਨ ਆ ਤੇ ਤੀਹ ਰੁਪਏ ਰੇਟ ਚੱਲ ਰਿਹਾ ਅੱਜ JagraonMANDI ਦੇ ਵਿੱਚ ਸ਼ਿਮਲਾ ਮਿਰਚ ਦਾ ਜੀ। ਫੇਰ ਲੈ ਕੇ ਆਇਆ, ਦੇਖਦੇ ਹਾਂ ਕੀ ਰਹਿੰਦਾ ਬਾਈ ਦਾ ਰੇਟ। ਰੂਮੀ ਤੋਂ ਬਾਈ ਆਉਂਦਾ ਵਾ ਤੇ ਡੇਲੀ ਆਉਂਦਾ ਵਾ, ਤੇ ਇਹਦਾ ਦੇਖਦੇ ਹਾਂ ਅੱਜ ਕੀ ਸਬਜ਼ੀ ਲੈ ਕੇ ਆਇਆ ਤੇ ਕੀ ਰਹਿੰਦਾ ਰੇਟ। ਹਾਂਜੀ ਬਾਈ ਟਰਾਲੀ ਵਾਲੇ ਅੱਜ ਫੇਰ ਲੈ ਕੇ ਆਏ ਆ ਗੋਭੀ ਤੇ ਪੁੱਛਦੇ ਇਹਨਾਂ ਤੋਂ ਕੀ ਰਹਿੰਦਾ ਵਾ ਰੇਟ ਅੱਜ ਗੋਭੀ ਦਾ। ਕੀ ਰੇਟ ਆ ਬਾਈ ਜੀ?
ਰੇਟ ਅੱਜ ਵੀ ਬਾਈ ਤੋਂ ਪੱਚੀ ਚੱਲ ਰਿਹਾ।
ਬਾਈ ਤੋਂ ਪੱਚੀ ਰੁਪਏ ਰੇਟ ਦੱਸ ਰਹੇ ਆ ਬਾਈ ਜੀ ਅੱਜ ਵੀ JagraonMANDI ਦਾ। ਬਾਰਾਂ ਤਰੀਕ ਬਾਰਾਂ ਮਈ ਦੋ ਹਜ਼ਾਰ ਪੱਚੀ ਦਾ ਦਿਨ ਆ ਤੇ ਅੱਜ ਬਾਈ ਤੋਂ ਪੱਚੀ ਰੁਪਏ ਰੇਟ ਗੋਭੀ ਦਾ ਚੱਲ ਰਿਹਾ ਵਾ। ਟਰਾਲੀ ਲੈ ਕੇ ਆਏ ਆ ਬਾਈ ਜੀ। ਤੇ
ਵੀਹ ਵਾਲੇ ਚੱਕਰ ਮੈਨੂੰ ਤਾਂ ਵੀਹ ਵਾਲੇ ਚੱਕਰ ਨਾ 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 ਐਸ ਨਹੀਂ ਕਰਨੀ।
ਪੰਦਰਾਂ ਹੀ ਲੈ ਗਿਆ, ਤਿੰਨ ਸੌ ਰੁਪਏ ਦੇ ਗਿਆ ਵੀਹ ਕਿਲੋ ਗੋਭੀ ਦਾ। ਭਰੀ ਹੋਈ ਹੈ।